ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕਰ ਰਹੇ ਹਾਂ ਆਪਣੇ ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ। ਤੇ ਟਰੈਕਟਰ ਤੇ ਆਪਾਂ ਹੁੱਡ ਤੇ ਸਾਦਰੀ ਕਰਤਾ ਫਿੱਟ, ਤੇ ਉਹ ਆਪਣੇ ਨਾਲ ਦੇ ਮਿੱਤਰ ਕਰਵਾ ਲਏ ਜਾ ਕੇ ਮਿਸਤਰੀ ਦੇ। ਤੇ ਹੁਣ ਆਪਾਂ ਆਏ ਹੋਏ ਆ ਭੀਖੀ, ਮੈਂ ਤੇ ਗੁਰਪ੍ਰੀਤ। ਤੇ ਅਸੀਂ ਦੋਨੇ ਪਹਿਲਾਂ ਛਪਵਾ ਕੇ ਲਿਆਵਾਂਗੇ ਪਿੰਡ ਰਾਜੀਏ ਦੇ ਬੈਨਰ, ਨਾਲੇ ਫਤਿਹਗੜ੍ਹ ਸਾਹਿਬ ਵਾਲੇ ਬੈਨਰ ਹੁੰਦੇ ਨੇ ਜਿਹੜੇ ਉੱਤੇ ਤਰੀਕਾਂ ਲਿਖਾ ਕੇ। ਤੇ ਫਿਰ ਘਰੇ ਜਾ ਕੇ ਪਾਵਾਂਗੇ ਟਰਾਲੀ ਤੇ ਤਰਪਾਲ। ਤੇ ਨਾਲੇ ਆਪਣਾ ਜਿਹੜਾ ਮਿੱਤਰ ਕੈਨੇਡਾ ਤੋਂ ਆਇਆ ਉਹ ਭਿੱਖੀ ਖੜਾ, ਉਹ ਵੀ ਟਰੈਕਟਰ ਤੇ ਲਾਈਟਿੰਗ ਵਗੈਰਾ ਲਵਾਈ ਜਾਂਦਾ। ਮਿਲਿਆਉਣਾ ਤੁਹਾਨੂੰ ਅੱਜ ਬਲੌਗ ਦੇ ਵਿੱਚ। ਕੱਲ ਵਾਲੇ ਦੇ ਵਿੱਚ ਉਹ ਥੋੜਾ ਜਿਹਾ ਮੂਹਰੇ ਆਇਆ ਨਹੀਂ ਹੈਗਾ। ਤੇ ਨਾਲੇ ਦੇਖਦੇ ਆ ਜੇ ਨਹੀਂ ਪਤਾ ਇੱਕ ਅੱਧੀ ਲਾਈਟ ਆਪਾਂ ਵੀ ਲੈ ਲਈਏ ਜੇ ਪਸੰਦ ਆਈ ਕੋਈ। ਤੇ ਉਸ ਤੋਂ ਬਾਅਦ ਪਾਵਾਂਗੇ ਟਰਾਲ ਟਰਾਲੀ ਤੇ ਤਰਪਾਲ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਬਲੌਗ ਦੇ ਵਿੱਚ। ਤੇ ਨਾਲੇ ਭਿੱਖੀ ਜਾ ਕੇ ਮਿਲਾਉਣੇ ਆ ਪ੍ਰੈਸ ਵਾਲੇ ਨਾਲ, ਜਿੱਥੋਂ ਬੈਨਰ ਛਪਵਾਵਾਂਗੇ, ਨਾਲੇ ਨਿਸ਼ਾਨ ਸਾਹਿਬ ਲੈ ਕੇ ਆਵਾਂਗੇ ਟਰੈਕਟਰ ਤੇ ਲਾਉਣ ਲਈ। ਲਓ ਜੀ, ਤੇ ਆਪਾਂ ਪਹੁੰਚ ਗਏ ਸੀਗੇ ਭੀਖੀ ਤੇ ਆਪਣੇ ਬੈਨਰ ਛਪ ਕੇ ਤਿਆਰ ਹੋ ਗਏ। ਤੇ ਹੁਣ ਚੱਲਦੇ ਆਪਾਂ ਉਧਰ ਨੂੰ ਨਿਸ਼ਾਨ ਸਾਹਿਬ ਲੈਣ। ਤੇ ਦੋ ਨਿਸ਼ਾਨ ਸਾਹਿਬ ਲਵਾਂਗੇ ਖੱਟੇ ਰੰਗ ਦੇ, ਜਿਹਨੂੰ ਆਪਾਂ ਕੇਸਰੀ ਰੰਗ ਵੀ ਕਹਿੰਦੇ ਹੁੰਦੇ ਹੈਗੇ। ਉਸ ਤੋਂ ਬਾਅਦ ਲਵਾਂਗੇ ਤਰਪਾਲਾਂ। ਬਾਈ ਚੱਲੇ ਸਰਹੰਦ ਨੂੰ, ਤਿਆਰੀ ਆ ਪੂਰੀ। ਚੱਲ ਚੱਲ, ਟਰਾਲੀਆਂ ਜਾ ਰਹੀਆਂ ਨੇ ਸਰਹੰਦ ਨੂੰ। ਉਹ ਆਉਂਦੀ ਇੱਕ ਟਰਾਲੀ ਸਾਹਮਣੇ ਆ ਜਾਂਦੇ ਨੇ ਬਾਈ। ਤੇ ਪਰਸੋਂ ਨੂੰ ਆਪਾਂ ਵੀ ਰਵਾਨਗੀ ਕਰ ਦਾਂਗੇ।
ਹਾਂ, ਇਹ ਵੀ ਲਾਈ ਫਿਰਦਾ ਗੱਡੀ, ਗੱਡੀ ਦੇ ਲੈ ਕਿਸੇ ਦੀ।
ਹੈ ਚੱਲ। ਲਓ ਜੀ, ਤੇ ਆਪਾਂ ਪਹੁੰਚ ਗਏਗੇ ਤਰਪਾਲਾਂ ਵਾਲੀ ਦੁਕਾਨ ਦੇ ਉੱਤੇ। ਤੇ ਇੱਥੋਂ ਲਵਾਂਗੇ ਤਰਪਾਲ ਤੇ ਨਾਲੇ ਰੱਸਾ, ਤੇ ਨਵੇਂ ਲਵਾਂਗੇ ਆਪਾਂ ਇੱਕ ਦੋ ਚੀਜ਼ਾਂ ਹੋਰ ਲੈਣੀ ਨੇ ਇੱਥੋਂ, ਦੇਖ ਲਿਆਂਗੇ। ਤੇ ਨਿਸ਼ਾਨ ਸਾਹਿਬ ਆਪਾਂ ਨੂੰ ਮਿਲੇ ਨਹੀਂ ਹੈਗੇ, ਉਹਦੇ ਲਈ ਆਪਾਂ ਨੂੰ ਮਸਤੂਆਣਾ ਸਾਹਿਬ ਜਾਣਾ ਪਊਗਾ। ਤੇ ਇੱਥੇ ਹੈਗੇ ਸੀ, ਉਹ ਛੋਟੇ ਵਾਲੇ ਸੀਗੇ, ਤਾਂ ਕਰਕੇ ਆਪਾਂ ਦੇਖ ਕੇ ਉਹ ਬੇਫਿੱਟ ਕਰਿਆਂ ਦੇ। ਤੇ ਹੁਣ ਤਰਪਾਲ ਦਾ ਸਾਈਜ਼ ਦੇਖਦੇ ਆ, ਉਹ ਬਾਈ ਕੱਢੀ ਜਾਂਦਾਗਾ ਤੇ ਫਿਰ ਉਹ ਕਰਾਂਗੇ ਉਹਦਾ ਸੌਦਾ, ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਹਾਂਜੀ ਬਾਈ, ਤੇ ਤਰਪਾਲ ਆਪਾਂ ਲਿਆਂਦੀ, ਦਿਖਾਓ ਤਰਪਾਲ। ਆਓ ਬਈ ਤਰਪਾਲ, ਤੇ ਉਹ ਬੈਨਰ ਪਏ ਨੇ, ਤੇ ਨਾਲੇ ਰੱਸੇ ਲਿਆਂਦੇ, ਤੇ ਹਲੇ ਸਾਰਾ ਕੁਝ ਉਧਾਰ ਲਿਆਂਦਾ, ਕੱਲਾ ਬੈਨਰ ਦਾ ਤਿੰਨ ਸੌ ਰੁਪਏ ਦਿੱਤਾ ਸੀ। ਤੇ ਬਾਈ ਨੂੰ ਅਸੀਂ ਕਿਹਾ ਤੇ ਦੁਕਾਨ ਆਪਣੇ ਮਿੱਤਰ ਦੀ ਸੀਗੀ। ਤੇ ਜਦੋਂ ਫਤਿਹਗੜ੍ਹ ਸਾਹਿਬ ਜਾਵਾਂਗੇ ਤਾਂ ਸਾਰਿਆਂ ਦੇ ਨਾਲੇ ਤੇਲ ਦੇ ਪੈਸੇ ਲਵਾਂਗੇ ਤੇ ਨਾਲ ਸੌ ਸੌ ਰੁਪਏ ਸਾਰਿਆਂ ਤੋਂ ਐਕਸਟਰਾ ਲੈ ਕੇ ਫਿਰ ਬਾਈਆਂ ਦਾ ਹਿਸਾਬ ਕਰਾਂਗੇ। ਬਾਈਆਂ ਦਾ ਇੰਨਾ ਬਹੁਤ ਧੰਨਵਾਦ ਕਿ ਉਹਨਾਂ ਨੇ ਦਸ ਦਿਨਾਂ ਲਈ ਉਧਾਰ ਕਰਤਾ। ਕਿ ਤੇਲ ਮੁੱਕ ਗਿਆ ਉਹਨਾਂ ਦਾ ਤੇ ਤੋਰੀ ਜਾਂਦੇ ਆ। ਤੇ ਹੁਣ ਘਰੇ ਜਾ ਕੇ ਜੀ ਪਾਉਣੇ ਅਸੀਂ ਪਹਿਲਾਂ ਟਰੈਕਟਰ ਵਾਂਗ ਟਰਾਲੀ ਤੇ ਕੱਸ ਕੇ ਉਹਦੇ ਬੈੱਡ, ਤੇ ਫਿਰ ਮਿਸਤਰੀ ਦੇ ਲੈ ਕੇ ਜਾਵਾਂਗੇ, ਥੋੜਾ ਮੋਟਾ ਜਿਹੜਾ ਟਾਂਕਾ ਲੱਗੂਗਾ ਲਵਾਵਾਂਗੇ। ਤੇ ਉਸ ਤੋਂ ਬਾਅਦ ਰੱਸੇ ਪਾਵਾਂਗੇ ਟਰਾਲੀ ਤੇ, ਫਿਰ ਤਰਪਾਲ ਪਾਵਾਂਗੇ, ਤੇ ਫਿਰ ਉਹਦੇ ਵਿੱਚ ਸੈਟਿੰਗ ਕਰਾਂਗੇ ਗੱਦਿਆਂ ਵਗੈਰਾ ਦੀ। ਤੇ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ। ਦੇਖੋ ਸਾਰਾ ਆਪਣਾ ਬਲੌਗ ਰੈਗੂਲਰ।
ਹਾਂਜੀ, ਤੇ ਆਪਾਂ ਭੀਖੀ ਤੋਂ ਆ ਗਏ ਸੀ ਘਰੇ ਵਾਪਸ ਤੇ ਬੈਨਰ ਬਣਵਾ ਲਿਆਂਦੇ, ਤੇ ਹੁਣ ਆਪਾਂ ਪਾਉਣ ਲੱਗਦੇ ਹਾਂ ਟਰਾਲੀ ਤੇ ਤਰਪਾਲ। ਤੇ ਜਿਹੜੇ ਟਰੈਕਟਰ ਤੇ ਆਪਾਂ ਲੈ ਕੇ ਜਾਣਾ ਸਰਹੰਦ ਨੂੰ, ਤੇ ਉਹਤੇ ਆਪਾਂ ਚੱਲਦੇ ਹਾਂ ਡੈਕ ਲਵਾਉਣ, ਤੇ ਮੁੰਡੇ ਆਪ ਹੀ ਲਾਉਣਗੇ ਇਹਦੇ ਨਾਲ, ਆਹ ਟਰੈਕਟਰ ਨਾਲ ਆਪਣੇ ਨਾਲ ਕਰ ਲੈਣਗੇ ਤਰਪਾਲ ਤਿਆਰ, ਟਰਾਲੀ ਤਿਆਰ ਕਰ ਲੈਣਗੇ, ਤੇ ਆਪਾਂ ਡੈਕ ਲਵਾ ਕੇ ਲਿਆਉਣਾ ਟਰੈਕਟਰ ਤੇ। ਉਹਨਾਂ ਟਾਈਮ ਡੈਕ ਆਪਣਾ ਤਿਆਰ ਆ, ਬਸ ਉਹ ਦੂਜਾ ਟਰੈਕਟਰ ਲੈ ਜਾਂਗੇ ਸੋਨਾਲੀਕਾ, ਤੇ ਇੰਨੇ ਆਪਣੇ ਵਾਲੇ ਮਗਰ ਆਪਾਂ ਟਰਾਲੀ ਤਿਆਰ ਕਰਾਂਗੇ। ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਤੇ ਨਿਸ਼ਾਨ ਸਾਹਿਬ ਆਪਾਂ ਨੂੰ ਮਿਲੇ ਨਹੀਂ ਹੈਗੇ, ਤੇ ਆਪਾਂ ਆਪਣੇ ਜਿਹੜੇ ਪੁਰਾਣੇ ਪੁਰਾਣੇ ਨਿਸ਼ਾਨ ਸਾਹਿਬ ਪਏ ਨੇ ਅਨੰਦਪੁਰ ਸਾਹਿਬ ਵਾਲੇ, ਉਹੀ ਲਾ ਲਏ ਇੱਕ ਵਾਰੀ ਆਪਾਂ ਟਰੈਕਟਰ ਤੇ। ਲਓ ਜੀ, ਤੇ ਟਰਾਲੀ ਕੋਲੇ ਆਪਾਂ ਪਹੁੰਚ ਗਏ ਆਂਗੇ, ਤੇ ਉਹ ਉੱਪਰ ਥੋੜੀ ਪੈਪ ਵੈਲਡ ਕਰਾਉਣੀ ਪਊ, ਛੋਟੀ ਆ ਥੋੜੀ ਜੀ, ਤੇ ਆਹ ਟਰੈਕਟਰ ਨਾਲ ਕਰਦੇ ਨੇ ਤਿਆਰ ਹੈ ਟਰਾਲੀ ਦੇ ਵਿੱਚੋਂ।
ਜੱਗੇ ਵਿੱਚ ਚੱਲ, ਟਰਾਲੀ ਵਿੱਚ ਛੱਡ ਜਾ।
ਬਾਈ ਤੂੰ ਹੋ ਯਾਰ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਦੂਜਾ ਟਰੈਕਟਰ ਲੈ ਕੇ, ਉਹ ਤੇ ਡੈਕ ਫਿੱਟ ਕਰਾਉਣ। ਓਨਾ ਟਾਈਮ ਇਹ ਕਰਦੇ ਨੇ ਤਰਪਾਲ ਤਿਆਰ। ਉਹ ਗੱਦੇ ਗੁੱਦੇ ਧਰ ਲੈ ਜਗਾ ਹੁਣ ਸਾਰਾ ਕੁਛ ਇਹ ਤੇ ਸਾਰਾ ਓਕੇ ਕਰਦੀ ਮੇਰੇ ਆਉਂਦੇ ਨੂੰ।
ਕੋਈ ਨਾ ਬਾਈ, ਜਮਾ ਓਕੇ ਕਰ ਦਾਂਗੇ।
ਆਪਾਂ ਨੂੰ
ਤੇ ਆਹ ਝੰਡਾ ਲਾਇਆ ਉਹ ਤੇ ਲਾ ਲਈ ਆਪਣੇ ਟਰੈਕਟਰ ਦੇ ਤੇ ਉਹ ਕਰਨਾ।
ਉਹੀ ਲੈ ਕੇ ਜਾਵਾਂਗੇ ਹੈ।
ਚੰਗਾ ਆਹ ਲੈ ਜਾਣਾ।
ਇਹ ਯਾਰ ਮੇਰੇ ਇਕੱਲੇ ਤੇ ਮੋਟਰ ਤੇ ਕਿਵੇਂ ਲੋਟ ਆਊ?
ਐ ਫੜ ਕੇ ਬਹਿ ਜੀ, ਲੈ ਜੀ।
ਸੁੱਟ ਪਰੇ ਹੀ ਲੈ ਜਾਣਾ ਮਗਰਾ, ਹੋਰ ਆ ਕੇ ਲਾਵਾਂਗੇ।
ਚੱਲ ਐ ਕਰ ਲੈ, ਐ ਕਰ ਲੈ।
ਚੱਲ ਹੁਣ ਉਧਰ ਜਾਣਾ ਮੈਂ ਟਰੈਕਟਰ ਕੋਲੇ, ਦੂਜੇ ਕੋਲੇ।
ਬਾ ਫਿਰ ਤੂੰ ਮੋਟਰਸਾਈਕਲ ਬਾਹਰ ਹੀ ਖੜਾ।
ਹਾਂਜੀ, ਤੇ ਇਹ ਟਰੈਕਟਰ ਲੈ ਕੇ ਚੱਲਾਂਗੇ ਜੀ ਆਪਾਂ ਸਰਹੰਦ ਫਤਿਹਗੜ੍ਹ ਸਾਹਿਬ। ਤੇ ਇਹ ਬੰਦਾ ਧੋ ਰਿਹਾ ਟਰੈਕਟਰ ਨੂੰ ਸੇਵਾ 'ਚ। ਤੇ ਹੁਣ ਆਪਾਂ ਇੱਥੇ ਚੱਲੇ ਆਂ ਡੈਕ ਫਿੱਟ ਕਰਾਉਣ, ਦੁਕਾਨ ਤੇ ਪਿਆ ਡੈਕ ਆਪਣਾ। ਲਓ ਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਧਨੌਲੇ ਡੈਕ ਫਿੱਟ ਕਰਾਉਣ ਟਰੈਕਟਰ ਤੇ। ਤੇ ਇਹ ਆਪਣੇ ਪਿੰਡ ਦੇ ਬੰਦੇ ਦੀ ਦੁਕਾਨ ਆ, ਚਾਚੇ ਦੀ ਆਪਣੇ ਦੀ, ਜੀਓ chahal ਜੀਓ। ਇੱਥੋਂ ਕਰਾਵਾਂਗੇ ਡੈਕ ਦੀ ਫਿਟਿੰਗ। ਤੇ ਟਰੈਕਟਰ ਤਵਾ ਤਵਾਇਆ ਸੀਗਾ, ਦੁਬਾਰੇ ਫੇਰ ਲਿਬੜ ਗਿਆ ਉਹਨਾਂ ਰਸਤੇ ਦੇ ਵਿੱਚ, ਕਿਉਂਕਿ ਮੀਂਹ ਕਰਕੇ ਸੜਕ ਖਰਾਬ ਸੀ ਸਾਰੀ। ਤੇ ਡੈਕ ਦੀ ਰਿਪੇਅਰ ਹੋਈ ਜਾਂਦੀ ਹੈ, ਤੇ ਬਸ ਪੰਜ ਚਾਰ ਮਿੰਟਾਂ 'ਚ ਆਪਾਂ ਪੇਟੀ ਫਿੱਟ ਕਰਦੇ ਹਾਂ। ਇੰਨਾ ਟਾਈਮ ਇੱਕ ਟਾਇਰ ਵੱਡੇ ਹੋਣ ਕਰਕੇ ਸਿੱਟੇ ਵੱਧ ਮਾਰਦੇ ਨੇ ਇਹ। ਹੈ ਬੋਲ।
ਬਹੁਤ ਔਖਾ ਡੈਕ ਕੱਸਿਆ ਜਾਂਦਾ ਬਾਈ, ਦੋ ਜਾਣੇ ਆਗੇ।
ਮੁੰਡਾ ਹੈ ਜੀ ਧਨੌਲੇ ਤੋਂ ਸਪੈਸ਼ਲ ਆਪਣੇ ਨਾਲ ਡੈਕ ਫਿੱਟ ਕਰਾਉਣ, ਸਵਰਨ ਸਿੰਘ ਧਨੌਲੇ ਤੋਂ। ਧੰਨਵਾਦ ਭਾਈ ਇਹਦਾ, ਜਿਹੜਾ ਡੈਕ ਫਿੱਟ ਕਰਾਉਣ ਆ ਗਿਆ ਸਾਡੇ ਨਾਲ। ਤੇ ਹੁਣ ਕਰਦੇ ਆਂ ਦੀ ਸੈਟਿੰਗ, ਉੱਚਾ ਚੱਕ ਕੇ ਲਾਉਣੇ ਆਗੇ। ਕਾਸੇ ਦੇ ਨਟ ਬਾਲੇ ਵੀ ਨਾ ਟਾਈਟ ਕਰੀ।
ਮੌਕੇ ਉਧਰੋਂ ਕਰ ਦੋ।
ਕੱਟ ਲੈਣਾ ਬਾਈ, ਉਹ ਤੇਲ ਚੱਕਦਾ ਬਈ ਸਾਰਾ।
ਲਓ ਜੀ, ਤੇ ਪੇਟੀ ਕਰਤੀ ਫਿੱਟ ਤੇ ਨਾਲ ਆਪਣੇ
ਇਹ ਤਾਂ ਉੱਤੇ ਮਾਰਦਾ ਨਾ।
ਤੇਲ ਮਾਰਦਾ।
ਸਵਰਨਾ ਦੇ ਬਾਈ ਰੀਟੂ।
ਤੇ ਉਦੋਂ ਬਾਅਦ ਕੀ ਹੋਇਆ?
ਟਰਾਲੀਆਂ ਜਾ ਰਹੀਆਂ ਨੇ ਸਰਹੰਦ ਨੂੰ ਪੂਰੀਆਂ ਫੁੱਲ, ਉਹ ਰੋਡ ਤੋਂ ਲੰਘ ਰਹੀਆਂ ਨੇਗੀਆਂ। ਤੇ ਤੜਕੇ ਆਪਾਂ ਵੀ ਇਸੇ ਰੋਡ ਹੀ ਚੱਲਾਂਗੇ, ਧਨੌਲਾ, ਧਨੌਲੇ ਤੋਂ ਸੰਗਰੂਰ, ਸੰਗਰੂਰ ਤੋਂ ਪਟਿਆਲਾ, ਪਟਿਆਲੇ ਤੋਂ ਫਤਿਹਗੜ੍ਹ ਸਾਹਿਬ।
ਮੈਂ ਕੀ ਨਹੀਂ, ਮੈਂ ਤਿਆਰ ਸੀ, ਮੈਂ ਜੇ ਤੁਸੀਂ ਆਹ ਕੰਮ ਕਰੋਗੇ ਮੈਂ ਤਾਂ ਜਾਂਦਾ ਹੀ। ਮੈਂ ਤਾਂ ਉਹ ਮੈਂ ਤਾਂ ਸਾਡੇ ਵਾਲੇ ਨੂੰ ਮੈਂ ਮੈਂ ਤਾਂ ਸਾਡੇ ਵਾਲੇ ਨੂੰ ਹੀ ਸੋਚਦਾ, ਮੈਂ ਤੂੰ ਬਾਲਿਆ, ਮੈਂ ਤਾਂ ਮੈਂ ਤਾਂ ਲੈ
ਇੰਜਨ ਦਾ ਯਾਰ ਜਿੰਨਾ ਤੇਲ ਸਪਲਾਈ ਹੋ ਜਾਣਾ ਉਨੀ ਰਹਿਣਾ, ਬਾਕੀ ਤਾਂ ਉਹ ਮਾਰ ਦੂ ਮੇਰਾ। ਕਿਹੜਾ ਬੰਦਾ
ਇਹ ਧਨੌਲੇ ਦਾ ਬਾਈ,
ਮੈਂ ਤਾਂ ਲੈ ਕਿਹੜਾ?
ਜੋਨੀ ਤੇਰਾ ਮਿੱਤਰ
ਹਾਂ ਇਹ ਇਕੱਠੇ ਪੜਿਆ ਸੀ।
ਹਾਂ ਹਾਂ ਬਈ, ਇਕੱਠੇ ਮਾਰੇ। ਅੱਛਾ, ਦੂਰ ਰੱਖ ਮਾੜਾ ਜਿਹਾ।
ਲੈ ਚੱਲੀ ਜਾਂਦਾ।
ਐ ਨਹੀਂ, ਐ ਮੇਰੀ ਗੱਲ ਐ ਨਹੀਂ, ਬੰਦ ਕਰੀ, ਕੱਟ ਦੇ ਕਲਿੱਪ।
ਲਓ ਜੀ, ਤੇ ਪੇਟੀ ਫਿੱਟ ਹੋ ਗਈ ਤੇ ਹੁਣ ਆਪਾਂ ਥੋੜਾ ਡੈਕ ਨੂੰ ਫਿੱਟ ਕਰਾ ਕੇ ਲਿਆਉਣਾ, ਜਿੱਥੋਂ ਬਾਜ ਘੱਟ ਦੇ ਬਾਅਦ ਉਹਦਾ ਬਕਸਾ ਜਾ ਉਹ ਕਿਤੇ ਫਿੱਟ ਨਹੀਂ ਆ ਰਿਹਾ। ਹੁਣ ਆਪਾਂ ਚੱਲਦੇ ਆ ਦੂਸਰੇ ਮਿਸਤਰੀ ਦੇ ਤੇ ਦਿਖਾਉਣਾ ਤੁਹਾਨੂੰ ਬੁਲਾਓ, ਉਹਦੇ ਵਿੱਚ ਉਹ ਬਕਸਾ ਕੱਢ ਕੇ ਲਈ ਆਉਂਦਾ ਬੰਦਾ ਤੇ ਫੇਰ ਚੱਲਾਂਗੇ, ਫੇਰ ਦੁਬਾਰੇ ਉਰੇ ਆਵਾਂਗੇ, ਉਹ ਫਿੱਟ ਕਰਾ ਕੇ ਫਿਰ ਲਾ ਕੇ ਤਾਰਾਂ ਫਿਰ ਚੱਲਾਂਗੇ ਘਰ ਨੂੰ। ਲਓ ਸਵਰਨ ਜੀ, ਓਕੇ।
ਵਧੀਆ ਜੀ। ਹਾਂ ਜੀ, ਤੁਹਾਨੂੰ ਦਿਖਾਉਣੇ ਆ।
ਹਾਂ ਲਓ ਜੀ, ਪਹੁੰਚ ਗਏ ਆਪਾਂ ਦੂਸਰੇ ਮਿਸਤਰੀ ਦੇ ਤੇ ਬਾਈ ਕਰਨਗੇ ਇਹਨੂੰ ਫਿੱਟ। ਆਹ ਫਿੱਟ ਕਰਾਉਣਾ ਆਪਾਂ ਇੱਧਰ ਤੇ ਇਹਨੂੰ ਆਪਾਂ ਹੁੱਡ ਦੇ ਇੱਥੇ ਹੀ ਕਰਾ ਲਾਂਗੇ ਤੇ ਜ਼ਿਆਦਾ ਦੂਰ ਨਹੀਂ ਕਰਦੇ ਹੈਗੇ। ਤੇ ਸਵਰਨ ਬਾਈ ਧਨੌਲੇ ਵਾਲਾ, ਇਹ ਅੱਜ ਸੜਕ ਮੀਂਹ ਕਰਕੇ ਲਿਬੜੀ ਗਾਰੇ 'ਚ ਸੀ ਜੀ। ਉਹ ਪੱਠਾ ਨਹੀਂ ਕਰਾ, ਅੱਜ ਪੱਠੇ ਤੇ ਗਾਰਾ ਜਿਹਾ ਸੀ ਉੱਥੇ।
ਤਬਾਹ ਕੀ ਤੁਰੇ ਸੀ ਪਿੰਡੋਂ, ਹੁਣ ਫੇਰ ਜਾ ਕੇ ਤਵਾਉਣਾ।
ਪਿੰਡੋਂ ਧਵਾ ਕੇ ਤੁਰੇ ਹੁਣ ਫੇਰ ਧੋਵਾਂਗੇ ਜਾ ਕੇ। ਉਹ ਸਰਵਿਸ ਸਟੇਸ਼ਨ ਤੋਂ ਸਿੱਧਾ ਇੱਧਰ ਨੂੰ ਆ ਗਏ। ਉਹ ਅੱਗੇ ਸੜਕਾਂ ਸੁੱਕੀਆਂ ਸੀ, ਅੱਜ ਗਾਰਾ ਸੀ ਸੜਕ ਤੇ। ਇੱਕ ਟਾਇਰ ਥੋੜੇ ਬਾਹਰ ਨੂੰ ਨੇ, ਇੱਕ ਵੱਡੇ ਨੇਗੇ।
ਅੰਦਰ ਤਾਂ ਬੋਲਦਾ ਹੀ
ਅੰਮ੍ਰਿਤ ਵੈਲਡਿੰਗ ਵਰਕਸ ਬਾਈਆਂ ਦੀ ਦੁਕਾਨ, ਇੱਥੋਂ ਕਰਾਇਆ ਜੀ ਆਪਾਂ ਫਿੱਟ। ਚੱਕੋ ਜੀ, ਤੇ ਇਹ ਮਿਸਤਰੀ ਨੇ ਪੰਜ ਕੁ ਮਿੰਟ ਦੇ ਵਿੱਚ ਲਾਤਾ, ਦਿਖਾਓ ਕਿੱਥੇ ਲੱਗਿਆ। ਆਹ ਕਰਤਾ ਜੀ ਫਿੱਟ ਉਰੇ। ਤੇ ਹੁਣ ਚੱਲਦੇ ਆਪਾਂ ਦੁਬਾਰੇ ਡੈਕ ਵਾਲੀ ਦੁਕਾਨ ਤੇ ਜੱਗੇ ਦੇ।
ਮਿੰਟ ਪੰਜ ਸੀ ਕੰਮ ਹੋ ਜਾਂਦਾ ਰਿਹਾ ਜੀ।
ਪੰਜ ਮਿੰਟ ਲੱਗੇ ਨੇ ਜਮਾ ਸਹੀ। ਤੇ ਹੁਣ ਚੱਲਦੇ ਹਾਂ ਦੁਬਾਰੇ ਉਧਰ, ਬਸ ਤਾਰਾਂ ਲਾ ਕੇ ਫੇਰ ਚਲਾਏ ਘਰ ਨੂੰ। ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ ਸਾਰਾ ਕੁਝ। ਹਾਂ ਲਿਆ ਕੋਟ ਦੇ। ਲਓ ਜੀ, ਤੇ ਡੈਕ ਆਪਣਾ ਹੋ ਗਿਆ ਰੈਡੀ ਤੇ ਹੁਣ ਚੱਲਦੇ ਆਪਾਂ ਘਰ ਨੂੰ। ਤੇ ਲਿਆ, ਹਾਂ ਹਾਂ ਚਲਾ ਕੇ ਨਹੀਂ ਫਿਰ ਕਾਪੀਰਾਈਟ ਆਉਂਦਾ, ਪੰਗਾ ਵਾਲਾ, ਉਹ ਰਾਤ ਨੂੰ ਝਾੜੂ ਨਾ ਦਿੰਦੇ ਕਹੇ।
ਚਲਾ ਕੇ ਚਲਾ ਕੇ ਦਿਖਾਈਏ, ਚਲਾ ਕੇ। ਅੱਛਾ, ਕਾਪੀਰਾਈਟ ਆਉਂਦਾ। ਹਾਂ, ਇਹ
ਲਓ ਜੀ, ਤੇ ਡੈਕ ਆਪਾਂ ਲਵਾ ਲਿਆਂਦਾ ਤੇ ਅੱਡੇ ਤੇ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਸ਼ਹੀਦੀ ਦਿਹਾੜੇ ਕਰਕੇ, ਤੇ ਇੱਥੇ ਲੰਗਰ ਸੀ, ਆਪਾਂ ਪ੍ਰਸਾਦਾ ਇੱਥੇ ਛਕਿਆ ਅੱਜ। ਤੇ ਸਾਰੀਆਂ ਸੰਗਤਾਂ ਬੈਠੀਆਂ ਨੇ, ਦਿਖਾਉਣੇ ਤੁਹਾਨੂੰ।
ਹਾਂ, ਕੀ ਰਹਿ ਗਿਆ ਹੁਣ ਤੇਰਾ? ਰਹਿ ਗਈ ਕੱਚ ਰਹਿ ਗਈ ਕੋਈ?
ਰਹਿ ਗਈ ਸੀ ਕੱਚ ਥੋੜੀ ਜੀ, ਵੀਡੀਓ ਦੀ ਰਹਿ ਗਈ ਸੀਗੀ ਇੱਧਰ ਤਾਂ।
ਲਓ ਜੀ, ਤੇ ਆਪਾਂ ਹੁਣ ਚੱਲਦੇ ਆ ਘਰ ਨੂੰ, ਤੇ ਟਾਈਮ ਹੋ ਗਏ ਦਸ ਵੱਜਣ ਵਾਲੇ ਹੋ ਗਏ, ਤੇ ਸਵੇਰੇ ਅੱਠ ਵਜੇ ਨੂੰ ਚੱਲਾਂਗੇ ਆਪਾਂ ਫਤਿਹਗੜ੍ਹ ਸਾਹਿਬ ਨੂੰ। ਸੰਗਤ ਆ ਜਾਣਗੇ ਉਦੋਂ ਤੱਕ, ਤੇ ਟੇਕ ਕੇ ਆਪਣੇ ਬੱਸ ਸਟੈਂਡ ਦੇ ਉੱਪਰ ਮੱਥਾ ਆਪਾਂ ਤੇ ਫੇਰ ਚੱਲਾਂਗੇ। ਦਿਖਾਵਾਂਗੇ ਬਲੌਗ ਦੇ ਵਿੱਚ, ਤੇ ਆਪਣੇ ਸਾਰੇ ਬਲੌਗ ਦੇਖਿਓ ਆਪਣੇ ਫਤਿਹਗੜ੍ਹ ਸਾਹਿਬ ਦੇ, ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੋ ਜੀ ਵੱਧ ਤੋਂ ਵੱਧ, ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ ਹਲੇ। ਤੇ ਆਪਾਂ ਜੀ ਇਹ ਬਲੌਗ ਦੀ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤੀ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਵਿੱਚ ਤੇ ਨਵੇਂ ਕੰਟੈਂਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ।